ਜਿਹੜਾ ਪੁਰਾਣਾ ਘਰ ਸੀਗਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ, ਇਹ ਪੁਰਾਣਾ ਦਰਵਾਜ਼ਾ ਜਿਹਦੇ ਪਿੱਛੇ ਡਿਉਢੀ ਹੋਇਆ ਕਰਦੀ ਸੀਗੀ ਬਾਬਾ ਜੀ ਦੀ, ਉਹ ਪੁਰਾਣੇ ਇਤਿਹਾਸਕ ਦਰਵਾਜ਼ੇ ਵੀ ਇੱਥੇ ਉੱਦਾਂ ਹੀ ਲੱਗੇ ਹੋਏ ਨੇ। ਉਹ ਨਾਨਕਸ਼ਾਹੀ ਇੱਟਾਂ, ਉਹ ਅੱਜ ਵੀ ਗੁਰੂ ਸਾਹਿਬ ਦੀ ਜਿਹੜੀ ਮੌਜੂਦਗੀ, ਉਹਨਾਂ ਦੇ ਆਸ਼ੀਰਵਾਦ ਦਾ ਇੱਥੇ ਅਹਿਸਾਸ ਸਾਨੂੰ ਕਰਾਉਂਦੀਆਂ ਨੇ। ਨਾਨਕ ਸ਼ਾਹੀ ਇੱਟਾਂ ਇੱਥੇ ਲੱਗੀਆਂ ਹੋਈਆਂ ਨੇ। ਇਹ ਖੂਹ ਹੈ ਜਿੱਥੇ ਸੱਚੇ ਪਾਤਸ਼ਾਹ ਇਸ਼ਨਾਨ ਕਰਦੇ ਸਨ। ਇੱਥੇ ਜਿਹੜਾ ਜਲ ਸੀਗਾ ਉਹ ਵੀ ਹੁੰਦਾ ਸੀਗਾ, ਲੇਕਿਨ ਅੱਜ ਉਹ ਖੂਹ ਜਿਹੜਾ ਸੁੱਕਿਆ ਹੋਇਆ, ਇੱਥੇ ਜਲ ਨਹੀਂ ਹੈ।
ਇਹ ਸਾਂਭ ਸੰਭਾਲ ਬਹੁਤ ਜ਼ਰੂਰੀ ਆ। ਮੈਂ ਪ੍ਰਧਾਨ ਸਾਹਿਬ ਨੂੰ ਮਿਲਣਾ ਵੀ ਆ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਬਹੁਤ ਖੁਸ਼ੀਆਂ ਸਾਨੂੰ ਦਿੱਤੀਆਂ, ਬਹੁਤ ਕੁਛ ਦਿੱਤਾ, ਆਪ ਤੇ ਰੱਖਿਆ ਹੀ ਕੁਛ ਨਹੀਂ। ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਰਸਤਾ ਸੀ ਅਨੰਦਪੁਰ ਸਾਹਿਬ ਨੂੰ, ਤੇ ਮੈਂ ਭਾਵੁਕ ਹੋ ਗਿਆ ਵੀ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਘਰ ਦੀ ਸੇਵਾ ਨਹੀਂ ਕਰਵਾ ਸਕਦੇ, ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ। ਤੇ ਸੱਚੇ ਪਾਤਸ਼ਾਹ ਨੇ ਅਰਦਾਸ ਪ੍ਰਵਾਨ ਕੀਤੀ। ਅੱਜ ਉਹ ਸੜਕ 1400 ਕਰੋੜ ਦੀ ਬਣਨੀ ਆ ਔਰ ਕਾਰ ਸੇਵਾ ਵਾਲੇ ਕਿਲ੍ਹਾ ਆਨੰਦਗੜ੍ਹ ਲਈ ਮਹਾਂਪੁਰਸ਼ ਬਣਾਉਣ ਡਿਆ। ਸਤਿਗੁਰ ਆਪੇ ਹੀ ਸੇਵਾ ਕਰਾ ਦਿੰਦੇ ਆਪਣੇ ਪਿਆਰਿਆਂ ਕੋਲ, ਕਿਸੇ ਚੀਜ਼ ਦੀ ਕਮੀ ਨਹੀਂ, ਇਹ ਉਹਦੇ ਪਿਆਰਿਆਂ ਤੱਕ ਪਹੁੰਚਣੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ। ਸੋ ਅੱਜ ਮੌਜੂਦ ਹਾਂ ਉਸ ਧਰਤੀ ਤੇ, ਉਸ ਜਗ੍ਹਾ ਤੇ ਜਿੱਥੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ, ਸਿੱਖ ਧਰਮ ਦੇ ਪੰਜਵੇਂ ਗੁਰੂ ਤੇ ਸਾਰੀ ਦੁਨੀਆ ਜਿਨ੍ਹਾਂ ਦੇ ਅੱਗੇ ਨਤਮਸਤਕ ਹੁੰਦੀ ਆ, ਆਪਣੇ ਸੀਸ ਝੁਕਾਉਂਦੀ ਆ, ਅੱਜ ਉਹਨਾਂ ਦੇ ਸਥਾਨ ਤੇ ਮੌਜੂਦ ਹਾਂ। ਇੱਥੇ ਉਹਨਾਂ ਨੇ ਤਕਰੀਬਨ 2 ਸਾਲ 5 ਮਹੀਨੇ ਤੇ 13 ਦਿਨ ਦਾ ਸਮਾਂ ਬਿਤਾਇਆ ਹੈ ਤੇ ਉਹਨਾਂ ਜਿਹੜੇ ਬਾਲ, ਜਿਹੜੇ ਉਹਨਾਂ ਦੇ ਬੱਚੇ ਹਰਗੋਬਿੰਦ ਪਾਤਸ਼ਾਹ ਜੀ, ਉਹਨਾਂ ਨੇ ਵੀ ਇੱਥੇ ਜਿਹੜੇ 2 ਸਾਲ ਦੀ ਉਮਰ ਦੇ ਵਿੱਚ ਸਮਾਂ ਬਿਤਾਇਆ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਇਤਿਹਾਸਿਕ ਸਥਾਨ ਹੈ। ਨਾਨਕ ਸ਼ਾਹੀ ਇੱਟਾਂ ਇੱਥੇ ਲੱਗੀਆਂ ਹੋਈਆਂ ਨੇ। ਇਹ ਖੂਹ ਹੈ ਜਿੱਥੇ ਸੱਚੇ ਪਾਤਸ਼ਾਹ ਇਸ਼ਨਾਨ ਕਰਦੇ ਸਨ। ਇੱਥੇ ਜਿਹੜਾ ਜਲ ਸੀਗਾ ਉਹ ਵੀ ਹੁੰਦਾ ਸੀਗਾ, ਲੇਕਿਨ ਅੱਜ ਉਹ ਖੂਹ ਜਿਹੜਾ ਸੁੱਕਿਆ ਹੋਇਆ, ਇੱਥੇ ਜਲ ਨਹੀਂ ਹੈ। ਲੇਕਿਨ ਇੱਥੋਂ ਦੇ ਜਲ ਦੇ ਨਾਲ ਪਹਿਲਾਂ ਲੋਕਾਂ ਦੀਆਂ ਮੁਸੀਬਤਾਂ ਵੀ ਹੱਲ ਹੁੰਦੀਆਂ ਰਹੀਆਂ ਨੇ, ਲੋਕਾਂ ਦੇ ਬੁਖਾਰ, ਕਈ ਤਰ੍ਹਾਂ ਦੇ ਜਿਹੜੇ ਰੋਗ ਇੱਥੋਂ ਦੂਰ ਹੁੰਦੇ ਰਹੇ ਨੇ, ਕਸ਼ਟ ਦੂਰ ਹੁੰਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਪੁਰਾਣਾ ਸਥਾਨ ਹੈ। ਹਾਲਾਤ ਇੱਥੋਂ ਦੇ ਬਹੁਤ ਜ਼ਿਆਦਾ ਲੇਕਿਨ ਹੁਣ ਖਰਾਬ ਹੋ ਚੁੱਕੇ ਨੇ। ਜਿਹੜੀਆਂ ਇੱਟਾਂ ਨੇ ਨਾਨਕਸ਼ਾਹੀ, ਉਹ ਜ਼ਰੂਰ ਇੱਥੇ ਮੌਜੂਦ ਆ ਹਜੇ ਵੀ। ਬੜੀ ਪੁਰਾਣੀ ਸਾਡੀ ਵਿਰਾਸਤ ਹੈ, ਸਿੱਖ ਧਰਮ ਦੀ ਵਿਰਾਸਤ ਹੈ, ਮੈਨੂੰ ਲੱਗਦਾ ਜਿਹਨੂੰ ਸਾਂਭਣ ਦੀ ਲੋੜ ਹੈ। ਸੋ ਇਸ ਵਕਤ ਇਸ ਜਗ੍ਹਾ ਤੇ ਸਾਨੂੰ ਜਿਹੜੇ ਲਿਆਏ ਨੇ, ਸੋਨੂ ਜੰਡਿਆਲਾ ਵੀ ਇੱਥੇ ਮੌਜੂਦ ਨੇ, ਲੇਕਿਨ ਇਸ ਜਿਹੜਾ ਜਗ੍ਹਾ ਦਾ ਇਤਿਹਾਸ ਜਾਣਨਾ ਵੀ ਬੜਾ ਜ਼ਰੂਰੀ ਹੈ। ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਧੰਨਵਾਦ ਹੈ, ਪਹਿਲਾਂ ਤੁਸੀਂ ਜਿਹੜਾ ਸਾਨੂੰ ਇਸ ਜਗ੍ਹਾ ਤੇ ਲੈ ਕੇ ਆਏ ਹੋ, ਬੜਾ ਧੰਨਵਾਦ ਹੈ ਤੁਹਾਡਾ। ਇਸ ਜਗ੍ਹਾ ਦਾ ਇਤਿਹਾਸ ਜ਼ਰੂਰ ਜਾਣੂ ਕਰਾਇਆ ਜਾਵੇ ਸੰਗਤਾਂ ਨੂੰ।
ਧੰਨਵਾਦ ਗੁਰੂ ਸਾਹਿਬ ਦਾ ਜੀ, ਸਾਡਾ ਤੇ ਕਿਸੇ ਧੰਨਵਾਦ। ਬਾਕੀ ਇੱਥੇ ਗੁਰੂ ਅਰਜਨ ਦੇਵ ਜੀ ਇੱਥੇ ਮਤਲਬ 2 ਸਾਲ 5 ਮਹੀਨੇ 13 ਦਿਨ ਰਹਿੰਦੇ ਰਹੇ ਆ। ਬਾਲ ਹਰਗੋਬਿੰਦ ਸਾਹਿਬ ਜੀ ਵੀ ਰਹਿੰਦੇ ਰਹੇ ਇੱਥੇ, 2 ਸਾਲ ਦੀ ਉਮਰ ਦੇ ਵਿੱਚ ਇੱਥੇ ਆਹ ਗਲੀਆਂ 'ਚ ਖੇਡਦੇ ਰਹੇ ਆ ਜੀ। ਬਾਕੀ ਤੁਸੀਂ ਵੇਖ ਹੀ ਲਿਆ ਸਾਰਾ ਇਹ ਪੁਰਾਤਨ ਆ, ਮਤਲਬ ਉੱਥੇ ਗੁਰਦੁਆਰਾ ਗੁਰੂ ਕੀ ਕੋਠੜੀ ਸਾਹਿਬ ਬਣਿਆ ਵਾ ਜੀ।
ਉੱਥੇ ਗੁਰੂ ਸਾਹਿਬ ਮਾਤਾ ਸੁੱਖਾ ਜੀ ਵੀ, ਜਿਨ੍ਹਾਂ ਦੀ ਬੇਨਤੀ ਕਰਨ 'ਤੇ ਇੱਥੇ ਗੁਰੂ ਸਾਹਿਬ ਠਹਿਰੇ ਸੀ, ਉਹਨਾਂ ਨੇ ਬੇਨਤੀ ਕੀਤੀ ਵੀ ਸਾਡੇ ਕੋਲ ਰਹੋ, ਅਤੇ ਉਹ ਮੁੜ ਕੇ ਗੁਰੂ ਜੀ ਨੇ ਬੇਨਤੀ ਮੰਨ ਕੇ ਇੱਥੇ 2 ਸਾਲ 5 ਮਹੀਨੇ 13 ਦਿਨ ਰਹੇ ਆ ਜੀ। ਬਾਕੀ ਸਾਰਾ ਕੁਛ ਇਹ ਪੁਰਾਤਨ ਇਤਿਹਾਸ ਆ ਜੀ। ਬਾਕੀ ਮੁੜ ਕੇ ਬਾਅਦ ਮਹੰਤ ਰਹਿੰਦੇ ਰਹੇ, ਬਾਕੀ ਹੁਣ ਕਮੇਟੀ ਦੇ ਹੱਥ ਆ ਜੀ ਸਾਰਾ ਕੁਛ। ਇਹ ਕਮੇਟੀ ਸਾਂਭ ਸੰਭਾਲ ਕਰਨ ਡਈ ਹੈ ਜੀ। ਬਾਕੀ ਵਧੀਆ ਵਾ, ਉਹਨਾਂ ਨੇ ਆਖਿਆ ਵਾ ਜੀ ਇਹ ਬਣੂਗਾ ਜੀ ਸਥਾਨ, ਪੂਰਾ ਵਧੀਆ ਬਣੂਗਾ।
ਜ਼ਰੂਰ ਲੋੜ ਵੀ ਹੈ, ਕਿਉਂਕਿ ਬੜੀਆਂ ਪੁਰਾਣੀਆਂ ਵਿਰਾਸਤਾਂ ਨੇ। ਅਸੀਂ ਹੋਰ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਹੋਰ ਦੇਸ਼ਾਂ ਦੇ ਵਿੱਚ ਜਾਂਦੇ ਹਾਂ ਨਤਮਸਤਕ ਹੋਣ ਲਈ, ਲੇਕਿਨ ਜਦੋਂ ਸਾਡੇ ਕੋਲ ਇੰਨੀਆਂ ਵਿਰਾਸਤਾਂ ਨੇ, ਜ਼ਰੂਰ ਇੱਥੇ ਵੀ ਆਉਣਾ ਚਾਹੀਦਾ ਹੈ, ਸੰਗਤਾਂ ਨੂੰ ਜਾਣੂ ਕਰਾਉਣਾ ਚਾਹੀਦਾ, ਕਿਉਂਕਿ ਬੜਾ ਹਜੇ ਲੋਕਾਂ ਨੂੰ ਨਹੀਂ ਪਤਾ ਇਸ ਸਥਾਨ ਦੇ ਬਾਰੇ। ਲੇਕਿਨ ਜਿਹੜਾ ਚੋਹਲਾ ਸਾਹਿਬ ਹੈ, ਨਗਰੀ ਵੀ ਵਸਾਈ ਗਈ ਹੈ, ਜਿਹੜਾ ਤਰਨਤਾਰਨ ਸ਼ਹਿਰ ਹੈ, ਗੁਰੂ ਅਰਜਨ ਪਾਤਸ਼ਾਹ ਨੇ ਵਸਾਇਆ ਸੀਗਾ। ਚੋਹਲਾ ਸਾਹਿਬ ਕਿਸ ਤਰ੍ਹਾਂ ਬਣਿਆ, ਇਹਦੇ ਬਾਰੇ ਜ਼ਰੂਰ ਦੱਸਿਆ ਜਾਵੇ ਸੰਗਤਾਂ ਨੂੰ।
ਉਹ ਜੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਸਰਹਾਲੀ ਸਾਹਿਬ ਤੋਂ ਇੱਥੇ ਆਏ ਆ, ਆਪਣੇ ਚੋਹਲਾ ਸਾਹਿਬ ਆਏ ਆ, ਅਤੇ ਮਾਤਾ ਸੁੱਖਾ ਜੀ ਹੀ ਨੰਬਰਦਾਰਨੀ ਸੀ ਜੀ। ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ, ਮਹਾਰਾਜ ਨੂੰ ਚੂਰੀ ਦਾ ਪ੍ਰਸ਼ਾਦ ਛਕਾਇਆ। ਉਹਨਾਂ ਨੇ ਸੁਭਾਵਿਕ ਹੀ ਬਚਨ ਕੀਤਾ ਵੀ ਇਹ ਤੁਸੀਂ ਸਾਡੇ ਲਈ ਸੁੰਦਰ ਚੋਹਲਾ ਬਣਾ ਕੇ ਲਿਆਏ ਜੀ। ਮੁੜ ਕੇ ਉਹਨਾਂ ਨੇ ਇਹ ਪੁੱਛਿਆ ਵੀ ਇਸ ਪਿੰਡ ਦਾ, ਨਗਰ ਦਾ ਨਾਂ ਕੀ ਆ? ਉਹਨਾਂ ਨੇ ਆਖਿਆ ਭੈਣੀ ਆ ਜੀ, ਭੈਣੀ ਨਗਰ ਆ ਜੀ। ਮੁੜ ਕੇ ਉਹਨਾਂ ਨੇ ਆਖਿਆ ਵੀ ਅੱਜ ਤੋਂ ਇਸ ਪਿੰਡ ਦਾ ਨਾਂ ਚੋਹਲਾ ਸਾਹਿਬ ਆ ਜੀ। ਇਹ ਤੁਸੀਂ ਸਾਡੇ ਲਈ ਸੁੰਦਰ ਚੋਹਲਾ ਬਣਾ ਕੇ ਲਿਆਏ ਹੋ। ਚੂਰੀ ਨੂੰ ਆਖਿਆ, ਚੂਰੀ ਦੇ ਪ੍ਰਸ਼ਾਦ ਉਹਨਾਂ ਨੇ ਸੁੰਦਰ ਚੋਹਲਾ ਬਣਾ ਕੇ ਲਿਆਓ, ਇਸ ਦਾ ਪਿੰਡ ਦਾ ਨਾਮ ਚੋਹਲਾ ਸਾਹਿਬ ਹੋਵੇਗਾ। ਪਰ ਵਿੱਚੋਂ ਜਿਹੜੇ ਸ਼ੰਕਾ ਕਰਨ ਵਾਲੇ ਸੀ ਵੀ ਉਹਨਾਂ ਨੇ ਆਖਿਆ ਵੀ ਨਹੀਂ ਮਹਾਰਾਜ, ਇਹ ਐਵੇਂ ਨਹੀਂ ਹੋ ਸਕਦਾ, ਇੱਥੇ ਆਪਾਂ ਪੱਟੀ ਆਪਣਾ ਤਾਰ ਕੇ ਆਉਂਦੇ, ਉਦੋਂ ਤਾਰ ਕੇ ਆਉਂਦੇ ਹੁੰਦੇ ਸੀ ਨਾ, ਆਪਣਾ ਟੈਕਸ ਟੁਕਸ ਤਾਰ ਕੇ ਆਉਂਦੇ ਸੀ। ਉਹਨਾਂ ਨੇ ਆਖਿਆ ਵੀ ਉੱਥੇ ਆਪਣਾ ਭੈਣੀ ਆ ਜੀ, ਭੈਣੀ ਨਗਰ ਦੇ ਕਾਗਜ਼ ਆ। ਜਦੋਂ ਉੱਥੇ ਆਪਣੀ ਉਹਨਾਂ ਨੇ, ਗੁਰੂ ਸਾਹਿਬ ਨੇ ਆਖਿਆ ਵੀ ਜਦੋਂ ਤੁਸੀਂ ਉੱਥੇ ਤਾਰਨ ਗਏ, ਆਪਣਾ ਆਹ ਟੈਕਸ ਤਾਰਨ ਗਏ, ਉਦੋਂ ਤੁਸੀਂ ਉੱਥੇ ਆਖਣਾ ਵਾ ਵੀ ਦੂਜਾ ਮਾਰਾ ਤੁਸੀਂ ਚੋਹਲਾ ਸਾਹਿਬ ਦਾ ਤਾਰਨ ਆਏ ਜੀ। ਅਤੇ ਉੱਥੇ ਜਦੋਂ ਉਹਨਾਂ ਨੇ ਆਖਿਆ ਵੀ ਚੋਹਲਾ ਸਾਹਿਬ ਦਾ ਅਸੀਂ ਟੈਕਸ ਤਾਰਨ ਆਏ ਹਾਂ, ਅਤੇ ਮੁੜ ਕੇ ਉੱਥੋਂ ਦੇ ਜਿਹੜੇ ਹੈਗੇ ਸੀ ਵੀ ਜਿਹੜੇ ਹੈਗੇ ਸੀ ਮਤਲਬ ਮੁਗਲ ਹੈਗੇ ਸੀ, ਉਹਨਾਂ ਆਖਿਆ ਵੀ ਚੋਹਲਾ ਸਾਹਿਬ ਦਾ ਕੋਈ ਪਿੰਡ ਨਹੀਂ ਹੈਗਾ, ਭੈਣੀ ਨਾਮ ਪਿੰਡ ਤੋਂ ਅੱਗੇ ਤੁਸੀਂ ਤਾਰਦੇ ਰਹੇ ਜੀ, ਇੱਥੇ ਕੋਈ ਪਿੰਡ ਨਹੀਂ, ਮਤਲਬ ਚੋਹਲਾ ਸਾਹਿਬ ਨਹੀਂ ਹੈਗਾ। ਅਤੇ ਜਦੋਂ ਮੁੜ ਕੇ ਉਹਨਾਂ ਨੇ ਆਖਿਆ ਕਾਗਜ਼ ਇੱਕ ਵਾਰੀ ਚੈੱਕ ਕਰੋ, ਜਦੋਂ ਕਾਗਜ਼ ਚੈੱਕ ਕੀਤੇ ਉਹਦੇ ਵਿੱਚ ਚੋਹਲਾ ਸਾਹਿਬ ਲਿਖਿਆ ਸੀ ਜੀ। ਹਾਂਜੀ, ਭੈਣੀ ਤੋਂ ਚੋਹਲਾ ਸਾਹਿਬ ਬਣਾਇਆ ਜੀ। ਕਾਗਜ਼ਾਂ ਵਿੱਚ ਵੀ ਭੈਣੀ ਤੋਂ ਚੋਹਲਾ ਸਾਹਿਬ ਬਦਲ ਗਿਆ ਜੀ, ਚੋਹਲਾ ਸਾਹਿਬ ਬਣ ਗਿਆ। ਹਾਂਜੀ।
ਬਾਬਾ ਜੀ, ਜੇ ਗੱਲ ਕਰੀਏ ਗੁਰੂ ਅਰਜਨ ਪਾਤਸ਼ਾਹ ਦੀ ਕੁਰਬਾਨੀ ਦੀ, ਤੱਤੀ ਤਵੀ ਤੇ ਬਹਿ ਕੇ ਕੁਰਬਾਨੀ ਦਿੱਤੀ ਹੈ। ਅੱਜ ਵੀ ਉਹਨਾਂ ਦੇ ਨਾਮ ਦੀਆਂ ਛਬੀਲਾਂ ਚੱਲਦੀਆਂ ਨੇ, ਉਹਨਾਂ ਦਾ ਨਾਂ ਜਦੋਂ ਤੱਕ ਇਹ ਦੁਨੀਆ ਰਹਿਣੀ ਹੈ, ਚੱਲਦਾ ਰਹਿਣਾ ਹੈ। ਲੇਕਿਨ ਜ਼ਰੂਰ ਮੈਨੂੰ ਲੱਗਦਾ ਇੱਧਰ ਵੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਬੜਾ ਇਤਿਹਾਸਿਕ ਸਥਾਨ ਹੈ। ਸਿੱਖ ਸੰਗਤਾਂ ਨੂੰ ਜਾਣੂ ਕਰਾਉਣਾ ਬੜਾ ਜ਼ਰੂਰੀ, ਇੱਥੇ ਲਿਆਉਣਾ ਬਹੁਤ ਜ਼ਰੂਰੀ ਹੈ ਕਿ ਦਰਸ਼ਨ ਕਰ ਸਕਣ। ਮੈਨੂੰ ਲੱਗਦਾ ਜਿੱਥੇ ਉਹ ਪੈਰ ਪਾ ਦੇਣ, ਉਹ ਮਿੱਟੀ ਵੀ ਪਵਿੱਤਰ ਹੋ ਜਾਂਦੀ, ਉਹ ਜਗ੍ਹਾ ਪਵਿੱਤਰ ਹੋ ਜਾਂਦੀ ਹੈ। ਲੇਕਿਨ ਇੱਥੇ ਤੇ 2 ਸਾਲ 5 ਮਹੀਨੇ 13 ਦਿਨ ਬੜਾ ਵੱਡਾ ਸਮਾਂ ਗੁਜ਼ਾਰਿਆ ਉਹਨਾਂ ਨੇ।
ਹਾਂਜੀ, ਇਹ ਤਾਂ ਸਹੀ ਗੱਲ ਹੈ ਜੀ। ਮੈਂ ਤੇ ਆਪ ਆਹੁੰਦਾ ਵੀ ਚਲੋ ਬਣਾਉਣਾ ਚਾਹੀਦਾ ਸਥਾਨ। ਹੁਣ ਕਮੇਟੀ ਕਰਨ ਡਈ ਹੈ ਜੀ, ਉਹਨਾਂ ਨੇ ਆਖਿਆ ਵਾ ਇਹ ਬਣੂਗਾ ਸਥਾਨ, ਵਧੀਆ ਬਣੂਗਾ ਸਥਾਨ। ਪ੍ਰਬੰਧ ਉਹ ਸਾਂਭਦੇ ਆ ਗੁਰੂ ਕੋਠੜੀ ਸਾਹਿਬ ਦਾ ਗੁਰਦੁਆਰਾ ਸ਼੍ਰੋਮਣੀ ਕਮੇਟੀ।
ਉਹ ਉੱਥੇ ਮੈਂ ਹੁਣ ਡਿਊਟੀ, ਉਹਨਾਂ ਦੀ ਵੀ ਡਿਊਟੀ ਕਰਦਾ ਉਹਦੇ ਵਿੱਚ। ਅਤੇ ਬਾਕੀ ਉਹ ਬਹੁਤ ਵਧੀਆ ਸਾਂਭਣ ਡਏ ਆ। ਇੱਥੇ ਆਪਣੇ ਸੇਵਾਦਾਰ ਕਰਦੇ ਆ, ਸੇਵਾ ਕਰਦੇ ਆ। ਇੱਥੇ ਵੇਖੋ ਤੁਸੀਂ, ਆਹ ਬੂਟੇ ਲਾਏ ਆ, ਸਾਰਾ ਕੁਛ ਸਾਂਭਦੇ ਆ ਜੀ। ਇੱਥੋਂ ਮੈਂ ਸਾਫ਼ ਸਫਾਈ ਵੀ ਰੋਜ਼ ਇੱਥੇ ਬੋਕਰ ਫੇਰਦੇ ਆ। ਇਹ ਸਾਰਾ ਕੁਛ ਪਾਣੀ ਦਿੰਦੇ ਬੂਟਿਆਂ ਨੂੰ। ਇੱਧਰਲੇ ਬੰਨੇ ਉਹਨਾਂ ਨੇ ਬਾਗ ਲਾਇਆ ਵਾ ਜੀ, ਉੱਧਰ ਵੀ ਸਾਂਭ ਸੰਭਾਲ ਬੂਟੇ ਲਾਉਂਦੇ ਆ, ਕੁਦਰਤ ਨਾਲ ਪਿਆਰ ਕਰਦੇ ਆ ਸਾਰਾ ਕੁਛ। ਬਾਕੀ ਤੁਸੀਂ ਵੇਖਣ ਹੀ ਡਏ ਜੇ ਬਾਕੀ।
ਨਹੀਂ, ਬਿਲਕੁਲ ਜ਼ਰੂਰ, ਉਹ ਜਿਹੜੀਆਂ ਸਮਾਰਕ ਬਹੁਤ ਪੁਰਾਣਾ ਹੈ, ਲੇਕਿਨ ਫਿਰ ਵੀ ਉਹ ਪਵਿੱਤਰਤਾ ਮਹਿਸੂਸ ਹੁੰਦੀ ਹੈ। ਜੇਕਰ ਗੱਲ ਕਰੀਏ ਇਸ ਜਗ੍ਹਾ ਦੇ ਉੱਪਰ ਪਵਿੱਤਰਤਾ ਹਜੇ ਵੀ ਓਨੀ ਹੈ, ਕਿਉਂਕਿ ਇੱਥੇ ਆ ਕੇ ਮਹਿਸੂਸ ਹੋ ਰਿਹਾ, ਮਨ ਨੂੰ ਸਕੂਨ ਮਿਲ ਰਿਹਾ, ਕਿਉਂਕਿ ਜਿੱਥੇ ਬਾਬਾ ਜੀ ਨੇ ਪੈਰ ਧਰੇ ਹੋਣ ਉਹੀ ਜਗ੍ਹਾ ਪਵਿੱਤਰ ਹੋ ਜਾਂਦੀ ਹੈ। ਇੱਥੇ ਤੇ ਰਹਿ ਕੇ ਗਏ ਨੇ ਬੜਾ ਵੱਡੇ। ਅਸੀਂ ਵੀ ਕਰਮਾਂ ਵਾਲੇ ਹਾਂ, ਸਾਡੀ ਟੀਮ ਬਹੁਤ ਕਰਮਾਂ ਵਾਲੀ ਹੈ ਜਿਹੜੀ ਅੱਜ ਪਹੁੰਚੀ ਹੈ। ਉਹ ਪੁਰਾਣੇ ਇਤਿਹਾਸਕ ਦਰਵਾਜ਼ੇ ਵੀ ਇੱਥੇ ਉੱਦਾਂ ਹੀ ਲੱਗੇ ਹੋਏ ਨੇ। ਜ਼ਰੂਰ ਇੱਥੇ ਬਾਗ ਵੀ ਹੈ ਜਿੱਥੇ ਫਲ ਲੱਗੇ ਹੋਏ ਨੇ। ਉਹ ਪੁਰਾਣੀਆਂ ਜਿਹੜੀਆਂ ਚੀਜ਼ਾਂ ਤਮਾਮ ਇੱਥੇ ਹਜੇ ਵੀ ਨਜ਼ਰ ਆਉਂਦੀਆਂ ਨੇ। ਬੜੀ ਖੂਬਸੂਰਤ ਜਗ੍ਹਾ ਲੱਗੀ ਹੈ ਦੇਖਣ ਦੇ ਵਿੱਚ, ਲੇਕਿਨ ਜ਼ਰੂਰ ਹੋਰ ਚੀਜ਼ਾਂ ਵੀ ਨੇ ਜਿਹੜੀਆਂ ਇੱਥੇ ਨੋਟ ਕੀਤੀਆਂ ਜਾ ਸਕਦੀਆਂ ਨੇ, ਜਿਨ੍ਹਾਂ ਨੂੰ ਹੋਰ ਕਿਸੇ ਢੰਗ ਦੇ ਨਾਲ, ਵਧੇਰੇ ਤਰੀਕੇ ਦੇ ਨਾਲ ਅੱਗੇ ਵਧਾਇਆ ਜਾ ਸਕਦਾ। ਸੋ ਜ਼ਰੂਰ ਮੈਨੂੰ ਲੱਗਦਾ ਆਪਾਂ ਹੋਰ ਵੀ ਜਿਹੜੇ ਇੱਥੋਂ ਦੇ ਦਰਸ਼ਨ ਕਰ ਸਕਦੇ ਹਾਂ ਜਗ੍ਹਾ ਦੇ। ਤੁਸੀਂ ਦੇਖ ਸਕਦੇ ਹੋ ਉੱਪਰ ਵੀ ਜਿਹੜਾ ਉਹ ਚੀਜ਼ ਹਜੇ ਵੀ ਉੱਦਾਂ ਹੀ ਬਰਕਰਾਰ ਹੈ, ਉਹ ਚੀਜ਼ ਹਜੇ ਵੀ ਇੱਥੇ ਬਰਕਰਾਰ ਹੈ। ਉਹ ਦੀਵਾਰਾਂ, ਉਹ ਨਾਨਕਸ਼ਾਹੀ ਇੱਟਾਂ, ਉਹ ਅੱਜ ਵੀ ਗੁਰੂ ਸਾਹਿਬ ਦੀ ਜਿਹੜੀ ਮੌਜੂਦਗੀ, ਉਹਨਾਂ ਦੇ ਆਸ਼ੀਰਵਾਦ ਦਾ ਇੱਥੇ ਅਹਿਸਾਸ ਸਾਨੂੰ ਕਰਾਉਂਦੀਆਂ ਨੇ। ਸੋ ਇਸ ਸਥਾਨ ਦੇ ਉੱਪਰ ਅੱਜ ਸਾਨੂੰ ਜਿਹੜੇ ਸੋਨੂ ਜੰਡਿਆਲਾ ਲੈ ਕੇ ਆਏ ਨੇ ਇੱਥੋਂ ਦਰਸ਼ਨ ਦੀਦਾਰੇ ਕਰਾਉਣ ਲਈ। ਸੋਨੂ ਜੀ, ਪਹਿਲਾਂ ਤੇ ਇਹ ਦੱਸੋ ਸਾਰੇ ਦਰਸ਼ਕਾਂ ਨੂੰ, ਕਿੱਥੋਂ ਇੱਦਾਂ ਦੇ ਪੁਰਾਣੇ ਇਤਿਹਾਸਕ ਸਥਾਨ ਜਿਹੜੇ ਕਿਸੇ ਨੂੰ ਨਹੀਂ ਪਤਾ ਹੁੰਦੇ, ਤੁਸੀਂ ਲੇਕਿਨ ਲੱਭ ਲਿਆਉਂਦੇ ਹੋ?
ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਆਪ ਹੀ ਲੈ ਆਉਂਦੇ ਆ, ਉਹ ਆਪਣੇ ਪਿਆਰਿਆਂ ਤੋਂ ਸੇਵਾ ਲੈ ਲੈਂਦੇ, ਜਿਹਦੇ ਤੋਂ ਸੇਵਾ ਲੈਣੀ ਹੁੰਦੀ ਸੱਚੇ ਪਾਤਸ਼ਾਹ ਆਪ ਲੈ ਆਉਂਦੇ ਆ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਬਹੁਤ ਸੋਹਣੀ ਪੰਕਤੀ ਲਿਖੀ ਨਾ ਬਾਹਰ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਗਰਭ ਜੋਨ ਨਾ ਆਇਓ। ਸੱਚੇ ਪਾਤਸ਼ਾਹ ਦਾ ਨਾਮ ਜਪਣ ਦੇ ਨਾਲ ਹੀ ਸੰਕਟ ਦੂਰ ਹੋ ਜਾਂਦੇ ਆ। ਐਸੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਧਰਤੀ ਨੂੰ ਸਹਿਜ ਵਿੱਚ ਰਹਿਣਾ ਸਿਖਾਇਆ ਹੋਵੇ ਤੇ ਸਿੱਖ ਨੂੰ ਬ੍ਰਹਮ 'ਚ ਲੀਨ ਹੋਣਾ ਸਿਖਾਇਆ ਹੋਵੇ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਇਹ ਉਹ ਸਥਾਨ ਆ। ਇਹ ਪੁਰਾਤਨ ਆ ਸਾਰਾ ਹੀ ਭਾਜੀ, ਸਾਰਾ ਹੀ ਪੁਰਾਤਨ ਆ। ਔਰ ਜਦੋਂ ਮੈਨੂੰ ਪਤਾ ਲੱਗਾ ਤਾਂ ਮੈਂ ਤੇ ਬਿਨ ਦੇਰੀ ਕੀਤੇ ਆ ਗਿਆ ਵੀ ਗੁਰੂ ਸਾਹਿਬ ਤੁਸੀਂ ਕਿਰਪਾ ਕੀਤੀ ਔਰ ਬਾਂਹ ਫੜ ਕੇ ਅੱਜ ਲੈ ਆਏ ਮਹਾਰਾਜ, ਤੇ ਬੜੀ ਖੁਸ਼ੀ ਹੋਈ। ਆਪਾਂ ਨਾ ਅੱਜ ਤੁਸੀਂ ਸਾਰੇ ਆਪਾਂ ਰੱਬ ਦੇ ਘਰ 'ਚ ਆਏ ਹਾਂ।
ਬਿਲਕੁਲ, ਬਿਲਕੁਲ, ਬਿਲਕੁਲ।
ਪੂਰੀ ਕਾਇਨਾਤ 'ਚ ਪੱਤਾ ਨਹੀਂ ਹਿਲਦਾ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਹੁਕਮ ਤੋਂ ਬਿਨਾਂ, ਤੇ ਅਸੀਂ ਅੱਜ ਰੱਬ ਦੇ ਘਰ 'ਚ ਆਏ, ਕਰਮਾਂ ਭਾਗਾਂ ਵਾਲੇ ਹਾਂ। ਔਰ ਤੁਹਾਨੂੰ ਪ੍ਰਾਊਡ ਹੋਣਾ ਚਾਹੀਦਾ ਕਿ ਤੁਸੀਂ ਜਿੰਨੀਆਂ ਆਪਾਂ ਬਾਹਰ ਖਬਰਾਂ ਕਰਦੇ ਹੋ, ਬਹੁਤ ਛੋਟੀਆਂ ਨੇ ਔਰ ਬਹੁਤ ਥੱਲੇ। ਇੱਥੇ ਤੁਹਾਡੇ ਲੱਖਾਂ ਕਰੋੜਾਂ ਨੇ ਦਰਸ਼ਨ ਕਰਨੇ ਇਸ ਘਰ ਦੇ।
ਬਿਲਕੁਲ, ਬਿਲਕੁਲ।
ਔਰ ਰੱਬ ਦੇ ਘਰ, ਹਾਂ, ਹਾਂ, ਹਾਂ ਜੀ, ਰੱਬ ਦੇ ਘਰ ਦੇ ਜੋ ਦਰਸ਼ਨ ਕਰਨੇ, ਤੁਹਾਨੂੰ ਅਸੀਸਾਂ ਦੇਣੀਆਂ, ਦੁਆਵਾਂ ਦੇਣੀਆਂ, ਫਿਰ ਉਹਨਾਂ ਇੱਥੇ ਆਉਣਾ ਵਾ। ਤੇ ਜਦੋਂ ਗੁਰੂ ਸਾਹਿਬ ਦੇ ਘਰ ਇੱਥੇ ਆਉਣਾ ਵਾ ਨਾ, ਤੇ ਕਈਆਂ ਨੂੰ ਦੁੱਖ ਹੋਣਾ ਇਹ ਵੇਖ ਕੇ ਕਿ ਸਾਡੀ SGPC ਕਿਉਂ ਨਹੀਂ ਕਰਦੀ, ਪਰ SGPC ਨੂੰ ਕਰਨਾ ਚਾਹੀਦਾ ਵਾ। ਇਹ ਸਾਂਭ ਸੰਭਾਲ ਬਹੁਤ ਜ਼ਰੂਰੀ ਆ। ਮੈਂ ਪ੍ਰਧਾਨ ਸਾਹਿਬ ਨੂੰ ਮਿਲਣਾ ਵੀ ਆ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਬਹੁਤ ਖੁਸ਼ੀਆਂ ਸਾਨੂੰ ਦਿੱਤੀਆਂ, ਬਹੁਤ ਕੁਛ ਦਿੱਤਾ, ਆਪ ਤੇ ਰੱਖਿਆ ਹੀ ਕੁਛ ਨਹੀਂ।
ਸਭ ਕੁਝ ਸਾਨੂੰ ਦੇ ਦਿੱਤਾ, ਤੇ ਕੀ ਅਸੀਂ ਸਥਾਨ ਵੀ ਨਹੀਂ ਸਾਂਭ ਸਕਦੇ, ਵਿਰਾਸਤਾਂ ਵੀ ਨਹੀਂ ਸਾਂਭ ਸਕਦੇ? ਸਾਡਾ ਫਰਜ਼ ਆ।
ਪਵਿੱਤਰਤਾ ਉਨੀ ਅੱਜ ਵੀ ਮਹਿਸੂਸ ਹੁੰਦੀ ਆ, ਮਨ ਨੂੰ ਸਕੂਨ ਮਿਲ ਰਿਹਾ ਇਸ ਜਗ੍ਹਾ ਤੇ ਆ ਕੇ, ਯਾਨੀ ਕਿ ਇਹਨਾਂ ਚੀਜ਼ਾਂ ਨੂੰ ਠੀਕ ਕਰਨ ਦੀ ਲੋੜ ਹੈ ਨਾ।
ਭਾਜੀ, ਜਿੱਥੇ ਚਰਨ ਪਏ ਗੁਰੂ ਨਾਨਕ ਦੇ, ਤਪਦੇ ਸ਼ਹਿਰ ਗਰਾਂ ਠਰ ਗਏ। ਜਿੱਥੇ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਕਾਲੇ ਖਾਂ ਨੂੰ ਵੱਢਿਆ ਸੀ ਤੇਗੇ ਦੇ ਨਾਲ ਘੋੜੇ ਸਮੇਤ, ਐਸੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਾਲ ਅਵਸਥਾ 'ਚ ਆਏ ਹੋਣ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਚਰਨ ਪਏ ਹੋਣ, ਤੇ ਉੱਥੇ ਕੋਈ ਕਮੀ ਨਹੀਂ ਹੋ ਸਕਦੀ। ਸਾਡੇ 'ਚ ਕਮੀ, ਅਸੀਂ ਬਹੁਤ ਕਮੀਆਂ ਨਾਲ ਭਰੇ ਹਾਂ, ਪਰ ਗੁਰੂ ਸਾਹਿਬ ਦੇ ਇਸ ਸਥਾਨ ਤੇ ਕੋਈ ਕਮੀ ਨਹੀਂ ਆ। ਠੀਕ ਹੈ, ਇਹ ਜਗ੍ਹਾ ਜਿਹੜੀ ਆ ਸਾਂਭਣੀ ਆ। ਤੇ ਜੇ ਕਿਤੇ ਮਹਾਰਾਜ ਨੇ ਸੇਵਾ ਲੈਣੀ ਤੇ ਉਹ ਆਪਣੇ ਪਿਆਰੇ ਤੋਂ ਨਾ ਲੈ ਲੈਣੀ, ਜਿਹਦੇ ਕੋਲ ਲੈਣੀ ਉਹਨਾਂ ਬਾਂਹ ਫੜ ਕੇ ਕਰਾ ਲੈਣੀ। ਹੁਣ ਉਹਨਾਂ ਦੇ ਹੁਕਮ ਅੰਦਰ ਹੁੰਦਾ ਜੋ ਕੁਛ ਵੀ ਆ, ਹੁਕਮ ਤੋਂ ਬਾਹਰ ਕੁਛ ਨਹੀਂ ਹੁੰਦਾ। ਠੀਕ ਹੈ, ਗੁਰਬਾਣੀ 'ਚ ਵੀ ਲਿਖਿਆ ਨਾ, ਹੁਕਮੈ ਅੰਦਰ ਸਭ ਕੈ, ਬਾਹਰ ਹੁਕਮ ਨਾ ਕੋਇ। ਤੇ ਜਿਹਦੇ ਕੋਲ ਸੱਚੇ ਪਾਤਸ਼ਾਹ ਨੇ ਸੇਵਾ ਲੈਣੀ ਆ ਨਾ, ਉਹ ਲੈ ਲੈਣੀ ਆ, ਨਾ ਤੁਸੀਂ ਰੋਕ ਸਕਦੇ, ਨਾ ਮੈਂ ਰੋਕ ਸਕਦਾ। ਸਾਡਾ ਫਰਜ਼ ਆ ਆਵਾਜ਼ ਦੇਣਾ। ਸੱਚੇ ਪਾਤਸ਼ਾਹ ਲੈ, ਅਸੀਂ ਆਵਾਜ਼ ਦਿੱਤੀ, ਲੋਕਾਂ ਨੇ ਦਰਸ਼ਨ ਕਰਨੇ ਆ ਔਰ ਬੜੀਆਂ ਪਿਆਰੀਆਂ ਸੰਗਤਾਂ ਨੇ ਆਉਣਾ ਇੱਥੇ ਔਰ ਝੋਲੀਆਂ ਭਰ ਕੇ ਲੈ ਕੇ ਜਾਣਾ।
ਬਿਲਕੁਲ ਕਹੂੰਗਾ ਕਿ ਇੱਥੇ ਅੱਗੇ ਆਪਾਂ ਹੋਰ ਵੀ ਅਗਰ ਇੱਥੇ ਦਰਸ਼ਨ ਕਰੀਏ ਤੇ ਉਹ ਪੁਰਾਣੇ ਪੁਰਾਣੇ ਦਰਵਾਜ਼ੇ, ਉਹ ਜਿਹੜੀਆਂ ਨਾਨਕਸ਼ਾਹੀ ਇੱਟਾਂ ਪੁਰਾਣੀਆਂ ਇੱਥੇ ਹਜੇ ਵੀ ਮੌਜੂਦ ਨੇ, ਕਿਉਂਕਿ ਉਹ ਹਜੇ ਵੀ ਇੱਥੇ
ਇਹ ਉਹ ਇੱਟਾਂ ਨੇ, ਕਿਸੇ ਸਮੇਂ ਗੁਰੂ ਸਾਹਿਬ ਇੱਥੇ ਇਸ ਜਗ੍ਹਾ ਤੇ ਦੇਖੋ ਮਹਾਰਾਜ ਸੱਚੇ ਪਾਤਸ਼ਾਹ ਨੇ ਚਰਨ ਪਾਏ ਆ, ਕਿੰਨਾ ਸਮਾਂ ਹੱਥ ਲੱਗੇ ਆ ਤੇ ਕਿੱਥੇ
ਤੁਹਾਡੇ ਚਿਹਰੇ ਤੇ ਮੁਸਕਾਨ ਬਦਲ ਗਈ ਹੈ।
ਉਹ ਨਿਸ਼ਾਨ ਹੈਗੇ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਦੇ, ਵੇਖੋ ਉੱਥੇ ਸ਼ੀਸ਼ੇ ਲੱਗੇ, ਕਿੱਦਾਂ ਮਹਿਲ ਬਣੇ ਹੋਣਗੇ ਉਸ ਸਮੇਂ। ਪਰ ਗੁਰੂ ਸਾਹਿਬ ਨੇ ਲਿਆਂਦਾ ਸਾਨੂੰ, ਕੋਈ ਗੱਲ ਨਹੀਂ। ਇਹ ਅਸੀਂ ਬੇਨਤੀ ਕਰਾਂਗੇ ਪ੍ਰਧਾਨ ਸਾਹਿਬ ਨੂੰ ਵੀ ਔਰ ਆਪਣੀ ਕੌਮ ਨੂੰ ਵੀ। ਸਾਡੀ ਕੌਮ ਚੜ੍ਹਦੀ ਕਲਾ ਵਾਲੀ ਕੌਮ ਆ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਵੇਖੋ, ਮੈਂ ਇੱਕ ਦਿਨ ਨਾ ਰੋ ਕੇ ਇੱਕ ਵੀਡੀਓ ਪਾ ਲਈ ਸੀ, ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਰਸਤਾ ਸੀ ਅਨੰਦਪੁਰ ਸਾਹਿਬ ਨੂੰ, ਤੇ ਮੈਂ ਭਾਵੁਕ ਹੋ ਗਿਆ ਵੀ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਘਰ ਦੀ ਸੇਵਾ ਨਹੀਂ ਕਰਵਾ ਸਕਦੇ, ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ। ਤੇ ਉਹ ਸੱਚੇ ਪਾਤਸ਼ਾਹ ਨੇ ਅਰਦਾਸ ਪ੍ਰਵਾਨ ਕੀਤੀ। ਅੱਜ ਉਹ ਸੜਕ 1400 ਕਰੋੜ ਦੀ ਬਣੀ ਆ ਔਰ ਕਾਰ ਸੇਵਾ ਵਾਲੇ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਣਾਉਣ ਡਏ ਆ। ਸਤਿਗੁਰ ਆਪੇ ਹੀ ਸੇਵਾ ਕਰਾ ਦਿੰਦੇ ਆਪਣੇ ਪਿਆਰਿਆਂ ਕੋਲ, ਕਿਸੇ ਚੀਜ਼ ਦੀ ਕਮੀ ਨਹੀਂ, ਇਹ ਉਹਦੇ ਪਿਆਰਿਆਂ ਤੱਕ ਪਹੁੰਚਣੀ ਆ। ਵੇਖਿਓ ਫਿਰ, ਇਹ ਤੇ ਸੋਨੇ ਦੀ ਬਣਾਤੀ ਤੇ ਤਦ ਵੀ ਮੁੱਲ ਨਹੀਂ ਤਾਰ ਸਕਦੇ। ਇਸ ਕਰਕੇ ਕੌਮ ਕਿਹਦੀ ਆ? ਕੌਮ ਜਿਹੜੀ ਆ, ਇਹ ਸਿੱਖ ਕੌਮ ਗੁਰੂ ਸਾਹਿਬ ਨੇ ਸਰਬੰਸ ਵਾਰ ਕੇ ਸਾਨੂੰ ਸਾਜਿਆ। ਔਰ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਦੇ ਰਾਜ ਦੀ ਅਸੀਂ ਗੱਲ ਕਰਦੇ ਹਾਂ ਨਾ, ਜੇ ਕਿਤੇ ਅੱਜ ਉਹਨਾਂ ਨੂੰ ਪਤਾ ਲੱਗਦਾ ਨਾ, ਤੇ ਇਹ ਸਥਾਨ ਸਾਰਾ ਸੋਨੇ ਦਾ ਬਣ ਜਾਣਾ ਸੀ। ਐਸਾ ਰਾਜ ਦੁਨੀਆ ਅੱਜ ਮੰਗਦੀ ਆ ਤੇ ਅੱਜ ਸਾਡੀਆਂ ਸਰਕਾਰਾਂ ਤੇ ਪ੍ਰਸ਼ਾਸਨ ਧਿਆਨ ਹੀ ਨਹੀਂ ਦਿੰਦਾ, ਨਾ ਸਾਡੀ SGPC ਦਿੰਦੀ। ਪਰ ਬਹੁਤ ਮਾੜੀ ਗੱਲ, ਦੁੱਖ ਦੀ ਗੱਲ ਆ। ਦੁੱਖ ਇਸ ਗੱਲ ਦਾ ਕਿ ਇਸ ਸਥਾਨ ਤੇ ਪਤਾ ਨਹੀਂ ਕਿਉਂ ਇਹਨਾਂ ਦਾ ਧਿਆਨ ਨਹੀਂ ਆ। ਪਰ ਗੁਰੂ ਸਾਹਿਬ ਕਿਰਪਾ ਕਰਨ, ਦੇਰ ਆਏ ਦਰੁਸਤ ਆਏ, ਜ਼ਰੂਰ ਮੈਂ ਮਿਲ ਕੇ ਉਹਨਾਂ ਨੂੰ ਬੇਨਤੀ ਕਰੂੰਗਾ।
ਬਿਲਕੁਲ, ਉਹ ਬਾਗ, ਉਹ ਬਹੁਤ ਖੂਬਸੂਰਤ ਜਗ੍ਹਾ ਫਿਰ ਵੀ ਮਹਿਸੂਸ ਹੋ ਰਹੀ ਹੈ, ਪਵਿੱਤਰਤਾ ਇੱਥੇ ਆ ਕੇ ਮਹਿਸੂਸ ਹੋ ਰਹੀ ਹੈ। ਮੈਂ ਜ਼ਰੂਰ ਤੁਹਾਨੂੰ ਇੱਥੋਂ ਦੇ ਦਰਸ਼ਨ ਜਿਹੜੇ ਕਰਵਾ ਰਿਹਾ, ਲੇਕਿਨ ਬਾਹਰ ਦੇ ਵੀ ਜ਼ਰੂਰ ਦਰਸ਼ਨ ਆਪਾਂ ਕਰਾਂਗੇ।
ਸੋ ਜ਼ਰੂਰ ਆਪਾਂ ਦਰਸ਼ਨ ਕਰਾਂਗੇ ਹੋਰ ਵੀ। ਸੋ ਇਹ ਉਹ ਨਾਨਕਸ਼ਾਹੀ ਪੁਰਾਣੀਆਂ ਇੱਟਾਂ, ਜਿਹੜਾ ਪੁਰਾਣਾ ਘਰ ਸੀਗਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ, ਇਹ ਪੁਰਾਣਾ ਦਰਵਾਜ਼ਾ ਜਿਹਦੇ ਪਿੱਛੇ ਡਿਉਢੀ ਹੋਇਆ ਕਰਦੀ ਸੀਗੀ ਬਾਬਾ ਜੀ ਦੀ। ਪਹਿਲਾਂ ਉਹਨਾਂ ਦਾ ਆਉਣ ਜਾਣ ਇੱਥੋਂ ਹੁੰਦਾ ਸੀਗਾ, ਲੇਕਿਨ ਹੁਣ ਉੱਥੇ ਇੱਕ ਨਇਆ ਦਰਵਾਜ਼ਾ ਵੀ ਬਣਿਆ ਹੋਇਆ ਵਾ। ਜ਼ਰੂਰ ਪੂਰਾ ਇਤਿਹਾਸ ਇੱਥੋਂ ਦਾ ਹਜੇ ਸੰਗਤਾਂ ਦੇ ਵਿੱਚ ਨਹੀਂ ਆਇਆ, ਲੇਕਿਨ ਜਿੰਨੀ ਕੁ ਜਾਣਕਾਰੀ ਇੱਥੋਂ ਮਿਲੀ ਹੈ ਉਸ ਦੇ ਵਿੱਚ ਇਹ ਪਤਾ ਲੱਗਿਆ ਕਿ 2 ਸਾਲ 5 ਮਹੀਨੇ 13 ਦਿਨ ਬਾਬਾ ਜੀ ਨੇ ਇੱਥੇ ਗੁਜ਼ਾਰੇ ਨੇ। ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਵੀ ਉਸ ਤਰੀਕੇ ਨਾਲ ਪੁਰਾਣਾ ਜਿਹੜਾ ਬਣਿਆ ਹੋਇਆ ਵਾ। ਇਹ ਬਾਗ, ਇਹ ਪੁਰਾਣਾ ਬਾਗ ਹੈ, ਡਿਉਢੀ ਹੋਇਆ ਕਰਦੀ ਸੀਗੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ। ਇਹ ਬਹੁਤ ਹੀ ਪੁਰਾਤਨ ਪਵਿੱਤਰ ਜਗ੍ਹਾ ਜਿਸ ਨੂੰ ਸਾਂਭਣ ਦੀ ਲੋੜ ਹੈ। ਸੋ ਤਦ ਤੱਕ ਲਈ ਜੁੜੇ ਰਹੋ ਮੇਰੇ ਨਾਲ। ਮੈਂ ਦਾਨਿਸ਼, ਸਿਟੀ ਹੈਡਲਾਈਨਸ ਤੋਂ ਚੋਹਲਾ ਸਾਹਿਬ। ਧੰਨਵਾਦ ਜੀ।